ਇਹ ਅਰੋੜਾ ਦੀ ਤੇ ਆਸ਼ੂ ਦੀ ਲੜਾਈ ਨਹੀਂ ਹੈ, ਇਹ ਪੰਜਾਬ ਦੀ ਤੇ ਕੇਜਰੀਵਾਲ ਦੀ ਲੜਾਈ ਹੈ, ਜਿਹਦੇ 'ਚ ਪੰਜਾਬੀ ਜਿੱਤਣਗੇ। ਲੋਕਾਂ ਨੂੰ ਭਰਮਾ ਕੇ ਇਹ ਇੱਥੋਂ ਰਾਜ ਸਭਾ ਦਾ ਮੈਂਬਰ ਬਣਨਾ ਚਾਹੁੰਦਾ ਕੇਜਰੀਵਾਲ। ਇਹ ਮਨਸੂਬੇ ਕਿਸੇ ਤਰ੍ਹਾਂ ਵੀ ਕਾਮਯਾਬ ਨਹੀਂ ਹੋਣ ਦਿੱਤੇ ਜਾਣਗੇ। ਪੰਜਾਬੀ ਇਹਨਾਂ ਨੂੰ ਬੁਰੀ ਤਰ੍ਹਾਂ ਹਰਾਉਣਗੇ।
ਇਹ ਇਲੈਕਸ਼ਨ ਕੋਈ ਆਸ਼ੂ ਦਾ ਸੰਜੀਵ ਨਾਲ ਨਹੀਂ ਹੈ, ਇਹ ਇਲੈਕਸ਼ਨ ਸਿੱਧਾ ਸਾਬਕਾ ਚੀਫ ਮਿਨਿਸਟਰ ਤੇ ਦੋ ਦੋ ਸਰਕਾਰਾਂ ਨਾਲ ਹੈ। ਉਹ ਜਿਹੜੇ ਪ੍ਰੋਕਸੀ ਨਾਲ ਰਾਜ ਕਰ ਰਹੇ ਸੀਗੇ ਸਾਡੇ ਸੂਬੇ ਤੇ, ਅੱਜ ਸਿੱਧਾ ਰਾਜ ਕਰਨਾ ਚਾਹੁੰਦੇ ਆ। ਧੰਨਵਾਦ ਕਰਦਾ ਸਾਰੀ ਆਪਣੀ ਸੀਨੀਅਰ ਲੀਡਰਸ਼ਿਪ ਦਾ, ਜਿਨ੍ਹਾਂ ਨੇ ਇਸ ਚੋਣ ਨੂੰ ਆਪਣੀ ਚੋਣ ਸਮਝਦੇ ਹੋਏ ਇੱਥੇ ਇੱਕ ਸੋਲੀਡੈਰਿਟੀ ਨਾਲ ਮੇਰੀ ਪਿੱਠ ਪਿੱਛੇ ਖੜੇ ਹੈ ਔਰ ਮੈਂ ਯਕੀਨ ਦਿਲਵਾਉਣਾ, ਮੇਰੇ ਵੱਲੋਂ ਕੋਈ ਕਸਰ ਨਹੀਂ ਰਹੇਗੀ। ਔਰ ਜੋ ਅੱਜ ਵਰਕਰਾਂ ਦਾ ਜੋਸ਼ ਦਿਖ ਰਿਹਾ ਸੀ, ਉਹਦੇ ਤੋਂ ਸਾਫ਼ ਜ਼ਾਹਰ ਹੁੰਦਾ ਵੀ ਆਉਣ ਵਾਲਾ ਟਾਈਮ ਇਸ ਇਲੈਕਸ਼ਨ 'ਚ ਕੀ ਰਿਜ਼ਲਟ ਆਉਣ ਵਾਲਾ। ਅੱਜ ਵੱਡੀ ਗੱਲ ਨਹੀਂ ਕਰਨੀ, ਸਾਡੇ ਪ੍ਰਧਾਨ ਸਾਹਿਬ ਔਰ ਸਾਬਕਾ ਚੀਫ ਮਿਨਿਸਟਰ ਸਾਹਿਬ ਨੇ ਤੁਹਾਨੂੰ ਜੋ ਚੀਜ਼ ਆਖੀ ਹੈ ਬਈ ਇਸ ਇਲੈਕਸ਼ਨ ਦੇ ਵਿੱਚ ਸੁਨੇਹੇ ਬੜੇ ਕਲੀਅਰ ਨੇ। ਇਹ ਇਲੈਕਸ਼ਨ ਕੋਈ ਆਸ਼ੂ ਦਾ ਸੰਜੀਵ ਨਾਲ ਨਹੀਂ ਹੈ, ਇਹ ਇਲੈਕਸ਼ਨ ਸਿੱਧਾ ਸਾਬਕਾ ਚੀਫ ਮਿਨਿਸਟਰ ਤੇ ਦੋ ਦੋ ਸਰਕਾਰਾਂ ਨਾਲ ਹੈ। ਉਹ ਜਿਹੜੇ ਪ੍ਰੋਕਸੀ ਨਾਲ ਰਾਜ ਕਰ ਰਹੇ ਸੀਗੇ ਸਾਡੇ ਸੂਬੇ ਤੇ, ਅੱਜ ਸਿੱਧਾ ਰਾਜ ਕਰਨਾ ਚਾਹੁੰਦੇ ਆ। ਤੇ ਪੰਜਾਬੀਆਂ ਦੀ ਗੈਰਤ ਦਾ, ਪੰਜਾਬੀਆਂ ਦੇ ਵਕਾਰ ਦਾ ਤੇ ਪੰਜਾਬੀਆਂ ਦੇ ਭਵਿੱਖ ਦਾ ਇਲੈਕਸ਼ਨ ਆ, ਜਿਹਦੇ 'ਚ ਪੰਜਾਬੀ ਬੜਾ ਫੈਸਲਾ ਕੁੰਨ ਇੱਕ ਰਿਜ਼ਲਟ ਦੇਣਗੇ, ਤੁਹਾਡੇ ਸਾਹਮਣੇ ਆਏਗਾ। ਤੇ ਮੈਂ ਉਮੀਦ ਕਰਦਾ ਜੋ ਅੱਜ ਨਜ਼ਾਰਾ ਤੁਸੀਂ ਬਾਹਰ ਦੇਖਿਆ, ਉਹ 19 ਤਰੀਕ ਨੂੰ ਵੋਟਾਂ 'ਚ ਕਨਵਰਟ ਹੋਏਗਾ ਤੇ 23 ਤਰੀਕ ਨੂੰ ਰਿਜ਼ਲਟ ਤੁਹਾਡੇ ਸਾਹਮਣੇ ਹੋਏਗਾ।
ਵਾਰ ਧਾੜਵੀ ਆਏ ਹੈ ਪੰਜਾਬ ਦੇ ਵਿੱਚ, ਮੁਗਲਾਂ ਨੂੰ ਭਜਾਇਆ ਗਿਆ, ਅੰਗਰੇਜ਼ਾਂ ਨੂੰ ਭਜਾਇਆ ਗਿਆ। ਹੁਣ ਜਿਹੜਾ ਕੇਜਰੀਵਾਲ ਨਾਮ ਦਾ ਧਾੜਵੀ ਇੱਥੇ ਆਇਆ ਹੈ, ਇਸ ਨੂੰ ਵੀ ਇਸ ਤਰ੍ਹਾਂ ਹੀ ਭਜਾਇਆ ਜਾਏਗਾ। ਇਹ ਇੱਕ ਵੱਡੀ ਸਾਜ਼ਿਸ਼ ਕਰਕੇ, ਰਾਜਨੀਤੀ ਕਰਕੇ ਪੰਜਾਬ ਦੇ ਲੋਕਾਂ ਨੂੰ ਭਰਮਾ ਕੇ ਇਹ ਇੱਥੋਂ ਰਾਜ ਸਭਾ ਦਾ ਮੈਂਬਰ ਬਣਨਾ ਚਾਹੁੰਦਾ ਕੇਜਰੀਵਾਲ। ਇਹ ਮਨਸੂਬੇ ਕਿਸੇ ਤਰ੍ਹਾਂ ਵੀ ਕਾਮਯਾਬ ਨਹੀਂ ਹੋਣ ਦਿੱਤੇ ਜਾਣਗੇ। ਪੰਜਾਬੀ ਇਹਨਾਂ ਨੂੰ ਬੁਰੀ ਤਰ੍ਹਾਂ ਹਰਾਉਣਗੇ। ਇਹ ਅਰੋੜਾ ਦੀ ਤੇ ਆਸ਼ੂ ਦੀ ਲੜਾਈ ਨਹੀਂ ਹੈ, ਇਹ ਪੰਜਾਬ ਦੀ ਤੇ ਕੇਜਰੀਵਾਲ ਦੀ ਲੜਾਈ ਹੈ, ਜਿਹਦੇ 'ਚ ਪੰਜਾਬੀ ਜਿੱਤਣਗੇ। ਬਹੁਤ ਧੰਨਵਾਦ।
ਆਸ਼ੂ ਜੀ ਨੂੰ ਬਹੁਤ ਬਹੁਤ ਮੁਬਾਰਕਬਾਦ। ਬੜਾ ਖੁਸ਼ੀਆਂ ਖੇੜਿਆਂ ਵਾਲਾ ਦਿਨ ਆ ਤੇ ਸਭ ਤੋਂ ਵੱਡੀ ਖੁਸ਼ੀ ਇਸ ਗੱਲ ਦੀ ਹੈ, ਉਹ ਪਾਰਟੀ ਜਿਹੜੀ ਕਹਿੰਦੀ ਸੀ ਪੰਜਾਬ ਦੇ ਅੰਦਰ ਆਰਐਸਐਸ ਦਾ ਏਜੰਡਾ ਲਾਗੂ, ਮੇਰਾ ਖਿਆਲ ਪੱਛਮੀ ਦੇ ਵਿੱਚ ਜ਼ਮਾਨਤ ਜ਼ਬਤ, ਮਤਲਬ ਕਿ ਬੀਜੇਪੀ ਦੀ, ਤੇ ਕਾਂਗਰਸ ਪਾਰਟੀ ਇਕਜੁੱਟ ਹੋ ਕੇ ਕਾਂਗਰਸ ਦੀ ਵੱਡੀ ਜਿੱਤ ਸਫਲਤਾ ਵਾਸਤੇ ਦਿਨ ਰਾਤ ਇੱਕ ਕਰੂਗੀ।
ਆਮ ਆਦਮੀ ਪਾਰਟੀ ਸਰਕਾਰ
ਬਈ ਸਰਕਾਰ ਵਾਲੇ ਦਾਅਵੇ ਕਰਦੇ ਆ, ਸਰਕਾਰ ਵਾਲੇ ਬੜਾ ਕੁਝ ਬੋਲਦੇ ਆ। ਜੇ ਸਰਕਾਰ ਵਾਲਿਆਂ ਦੀ ਸੁਣਨੀ ਹੁੰਦੀ ਤੇ ਲੋਕ ਸਭਾ ਦੇ ਅੰਦਰ ਕਾਂਗਰਸ ਪਾਰਟੀ ਜਿਹੜੀ ਧੂੜ ਚਟਾਈ ਆਮ ਆਦਮੀ ਪਾਰਟੀ ਨੂੰ ਚਟਾਈ ਨਾ ਸਕਦੀ। ਲੋਕ ਸਭ ਜਾਣਦੇ ਆ ਸਰਕਾਰ ਨੇ ਕੀ ਕੀਤਾ ਤੇ ਕੀ ਨਹੀਂ ਕੀਤਾ। ਸੋ ਇਸ ਬਾਈ ਇਲੈਕਸ਼ਨ ਦੇ ਅੰਦਰ ਵੋਟਰ ਕਾਂਗਰਸ ਪਾਰਟੀ ਦੇ ਹੱਕ ਦੇ ਵਿੱਚ ਵੱਡਾ ਫਤਵਾ ਦੇਣਗੇ।
ਜੀ ਨੂੰ ਵਧਾਈ ਦਿੰਦਾ ਹੋਇਆ ਇੱਥੋਂ ਇੱਕ ਸੁਨੇਹਾ ਦੇਣਾ ਚਾਹੁੰਦਾ ਪੰਜਾਬ ਦੇ ਵਾਸੀਆਂ ਨੂੰ ਕਿ ਅਗਰ ਤੁਸੀਂ ਚਾਹੁੰਦੇ ਹੋ ਕਿ ਹੱਸਦਾ ਵਸਦਾ ਪੰਜਾਬ ਮੁੜ ਵਾਪਸ ਆਵੇ, ਅਗਰ ਤੁਸੀਂ ਇਸ ਆਮ ਆਦਮੀ ਪਾਰਟੀ ਤੋਂ ਦੂਜੀਆਂ ਰਾਜਸੀਆਂ ਪਾਰਟੀਆਂ ਨੂੰ ਚਲਦਾ ਕਰਨਾ ਚਾਹੁੰਦੇ ਹੋ ਜਿਹੜੀਆਂ ਦੇਸ਼ ਵਿਰੋਧੀ ਪਾਰਟੀਆਂ ਨੇ, ਤਾਂ ਤਕੜੇ ਹੋ ਕੇ ਤੁਸੀਂ ਇੱਥੋਂ ਸੁਨੇਹਾ ਦਈਏ। ਔਰ ਅੱਜ ਦਾ ਜਿਹੜਾ ਜੋਸ਼ ਹੈ ਜਨਤਾ ਦਾ, ਉਹ ਇਸ ਪ੍ਰਕਾਰ ਦਾ ਸੀ, ਮੈਨੂੰ ਲੱਗਦਾ ਕਿ ਕਾਂਗਰਸ ਪਾਰਟੀ ਸਾਡੇ ਉਮੀਦਵਾਰ ਵੱਡੇ ਫਰਕ ਦੇ ਨਾਲ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਚੋਣ ਜਿੱਤਾਂਗੇ ਔਰ ਇੱਥੋਂ 2027 ਦਾ ਮੁੱਢ ਬਣ ਕੇ ਦੁਬਾਰੇ ਮੁੜ ਪੰਜਾਬ ਨੂੰ ਤਰੱਕੀ ਦੀਆਂ ਲੀਹਾਂ ਤੇ ਕਾਂਗਰਸ ਪਾਰਟੀ ਲੈ ਕੇ ਆਊ।
नहीं, रिस्पांस देखिए, पूरे पंजाब का वर्कर और ख़ास करके वेस्ट कॉन्स्टिट्यूंसी का वर्कर बड़े उत्साह में है। तो हम लोग ये कहेंगे कि हम जीत की तरफ अग्रसर होंगे।
जो सरकार है आम आदमी पार्टी की, जो किस प्रकार का वो भी दावे कर रहे हैं अपने।
नहीं, देखिए, ऐसा है, इनके राज में भी हमने इलेक्शन जीते हैं, ठीक है, पार्लियामेंट भी इनके राज में हुआ, हमने जीते हैं, तो ये भी इलेक्शन जीतेंगे।
तो आज वड़िंग साहब काफ़ी समय बाद दिखे हैं साथ, तो लगता है।
आप पुरानी बातों को भूल जाइए, नए दौर की बात करिए। आज सब कंधे से कंधा मिला के पूरी कांग्रेस एकजुट होकर यहाँ लड़ेगी, ये मैं कह सकता हूँ। ठीक।